ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਆਹ ਮਾਤਾ ਸੱਚੀ ਬਾਹਲੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਜਿਵੇਂ ਕਹਿੰਦੇ ਨੇ ਕਿ ਬੰਦਾ ਕੋਈ ਚੀਜ਼ ਟ੍ਰੈਂਡਿੰਗ ਦੇ ਵਿੱਚ ਆ, ਤਾਂ ਮਾਤਾ ਵੀ ਮੈਨੂੰ ਲੱਗਦਾ ਟ੍ਰੈਂਡਿੰਗ ਦੇ ਵਿੱਚ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਡੇਰੇ ਦੇ ਉੱਤੇ ਕਿਵੇਂ ਜਨਾਨੀਆਂ ਤੇ ਬੰਦੇ ਮੇਲਣ ਲਾਤੇ। ਸੱਚੀ ਗੱਲ ਆ ਭਾਈ, ਇਹਨੇ ਤਾਂ ਇਹ ਸ਼ੋਅ ਕਰ ਦਿੱਤਾ ਵੀ ਮੇਰੇ 'ਚ ਮਾਤਾ ਆਉਂਦੀ ਹੈ। ਤੇ ਇਹ ਜਿਹੜੇ ਲੋਕ ਨੇ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਮੈਂ ਕਿਹਾ ਸੀਨ ਦੇਖ ਕੇ ਨਾ ਹੈਰਾਨ ਰਹਿ ਜਾਓਗੇ, ਐਂ ਚੀਕਾਂ ਛੱਡ ਰਹੇ ਨੇ ਵੀ ਬਸ। ਆ ਇੱਕ ਕਲਿੱਪ ਜਿਹਾ ਲਾਈ ਹੋਈ ਬੀਬੀ ਬੈਠੀ ਹੈ, ਇਹਦੇ ਵਿੱਚ ਇੱਕ ਜਨਾਨੀ ਬੈਠੀ ਹੈ, ਤੁਸੀਂ ਦੇਖਿਓ ਕਿਵੇਂ ਐ ਕਾਲੀ ਮਾਤਾ ਵਾਂਗੂ ਜੀਭਾਂ ਕੱਢ ਕੱਢ ਦਿਖਾ ਰਹੀ ਹੈ ਵੀ ਭਾਈ ਤੁਸੀਂ ਉਹਨਾਂ ਦੀ ਰੀਸ ਕਰ ਲਓਗੇ ਜਿਨ੍ਹਾਂ ਦੇ ਨਾਂ ਦੇ ਉੱਤੇ ਤੁਸੀਂ ਅੱਜ ਜੋਤ ਬੱਤੀ ਕਰ ਰਹੇ ਹੋ, ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਪੂਜ ਰਹੇ ਹੋ। ਤੁਸੀਂ ਉਹ ਚੀਜ਼ ਕਹਿੰਦੇ ਹੋ ਕਿ ਉਹ ਮਾਤਾ ਸਾਡੇ ਵਿੱਚ ਆ ਗਈ। ਕਿ ਤੁਹਾਡੀ ਸਰੀਰ ਦੇ ਵਿੱਚ ਇੰਨੀ ਸਹਿਣ ਸ਼ਕਤੀ ਹੈਗੀ ਕਿ ਤੁਸੀਂ ਇੰਨੀ ਪਵਿੱਤਰ ਆਤਮਾ ਨੂੰ ਕਹਿੰਦੇ ਹੋ ਵੀ ਸਾਡੇ ਵਿੱਚ ਆ ਗਈ? ਕਦੇ ਮਾਤਾ ਕਿਸੇ ਦੇ ਵਿੱਚ ਆਈ ਦੇਖੀ ਹੈ? ਇੰਨੇ ਵਿਹਲੇ ਹੋ ਗਏ ਦੇਵੀ ਦੇਵਤੇ ਕਿ ਤੁਸੀਂ ਤਾਂ ਮੈਂ ਕਿਹਾ ਪਖੰਡੇ ਬਣਾ ਰੱਖਿਆ ਆ ਵੀ ਹਾਂ ਸਾਡੇ 'ਚ ਵੀ ਮਾਤਾ ਆ ਗਈ, ਇਹਦੇ 'ਚ ਵੀ ਮਾਤਾ ਆ ਗਈ। ਤੁਸੀਂ ਦੇਖ ਸਕਦੇ ਹੋ ਕਿਵੇਂ ਜੀਭਾਂ ਕੱਢ ਕੱਢ ਦਿਖਾ ਰਹੀ ਹੈ ਵੀ ਭਾਈ ਮਾਤਾ ਆ ਗਈ ਸਾਡੇ ਦੇ ਵਿੱਚ, ਲੈ ਹੁਣ ਅਸੀਂ ਐਂ ਕਰਾਂਗੇ। ਵਿੱਚ ਤਿੰਨ ਚਾਰ ਤਾਂ ਜਨਾਨੀਆਂ ਲਿੜਦੀਆਂ ਫਿਰਦੀਆਂ ਨੇ, ਨਾਲ ਹੀ ਇੱਕ ਆਹ ਬੰਦਾ ਜਿਹਾ ਵੀ ਵਿੱਚ ਹੀ ਚੜੀ ਜਾਂਦਾ, ਤੁਸੀਂ ਦੇਖ ਹੀ ਸਕਦੇ ਹੋ। ਤਾਂ ਇਹ ਪਖੰਡਵਾਦ ਆ ਇਹ। ਤੁਸੀਂ ਜੇ ਇਹਨਾਂ ਦੇ ਚੀਕਾਂ ਸੁਣੋਗੇ ਨਾ, ਗੱਲ ਛੱਡੋ, ਤੁਸੀਂ ਪਹਿਲਾਂ ਵੀਡੀਓ ਦੇਖ ਲਓ, ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਵੀਡੀਓ ਤੁਸੀਂ ਦੇਖ ਲਈ, ਹੁਣ ਕਹਿਣ ਨੂੰ ਤਾਂ ਕੁਝ ਬਣਦਾ ਨਹੀਂ ਹੈਗਾ, ਬਾਕੀ ਤੁਸੀਂ ਆਪ ਹੀ ਜਾਣੋ। ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਚੀਕ ਚਿਹਾੜਾ ਪਾਇਆ, ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਨੇ ਵੀ ਸਾਡੇ 'ਚ ਮਾਤਾ ਆ ਗਈ, ਭਾਈ ਸਾਡੇ 'ਚ ਤਾਂ ਆਹ ਆ ਗਿਆ, ਉਹ ਇਹ ਕੀ ਨੇ? ਕਿਉਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ? ਇੱਕ ਪਾਸੇ ਤਾਂ ਕਹੀ ਜਾਂਦੇ ਨੇ ਵੀ ਹਾਂ ਵੀ ਭਾਈ ਐਦਾਂ ਨਹੀਂ, ਤੁਹਾਡੇ ਘਰ 'ਚ ਐਵੇਂ ਕੁਝ ਹੋ ਤਾਂ ਹੁੰਦਾ ਆ ਜਿਵੇਂ ਇਹ ਪਖੰਡੀ ਦੱਸਦੇ ਨੇ। ਫਿਰ ਜੇਕਰ ਇਹ ਪਖੰਡੀ ਕਹਿ ਹੀ ਦਿੰਦੇ ਨੇ ਵੀ ਭਾਈ ਤੁਹਾਡੇ ਘਰ ਦੇ ਵਿੱਚ ਐਦਾਂ ਆ ਤਾਂ ਹੀ ਤੁਹਾਡੇ ਬੱਚੇ ਨੌਕਰੀ ਤੇ ਨਹੀਂ ਲੱਗ ਰਹੇ, ਤੁਹਾਡੇ ਘਰ ਦੇ ਵਿੱਚ ਤਾਂ ਹੀ ਵਾਧਾ ਨਹੀਂ ਹੋ ਰਿਹਾ। ਅੱਛਾ ਫਿਰ ਐਂ ਕਰੋ, ਪਖੰਡੀਆਂ ਨੂੰ ਘਰੇ ਬਿਠਾ ਲਿਆ ਕਰੋ, ਇਹਨਾਂ ਦੇ ਵਾਧੇ ਤਾਂ ਆਪ ਹੀ ਹੋ ਰਹੇ ਨੇ, ਕਿਉਂਕਿ ਤੁਹਾਡੇ ਵਰਗੇ ਲੋਕ ਨੇ ਜਿਹੜੇ ਜਾਂਦੇ ਨੇ ਉਹ ਇਹਨਾਂ ਦੇ ਘਰ ਦੇ ਵਿੱਚ ਵਾਧਾ ਕਰ ਰਹੇ ਨੇ। ਵਾਧਾ ਕਿਵੇਂ ਹੋਊਗਾ ਜੇ ਤੁਸੀਂ ਆਪਣੀ ਮਿਹਨਤ ਦੀ ਕਮਾਈ ਅਜਿਹੇ ਲੋਕਾਂ ਨੂੰ ਜਿਹੜੇ ਹੱਡ ਹਰਾਮੀ ਕਰੇ ਬੈਠੇ ਨੇ ਉਹਨਾਂ ਨੂੰ ਦਿਓਗੇ, ਤਾਂ ਤੁਹਾਡੇ ਘਰ ਦੇ ਵਿੱਚ ਵਾਧਾ ਕਿੱਥੋਂ ਹੋ ਜਾਊਗਾ? ਭਾਈ ਤੁਸੀਂ ਆਪਣੀ ਕਮਾਈ ਆਪਣੇ ਕੋਲ ਰੱਖੋ, ਆਪਣੇ ਬੱਚਿਆਂ ਤੇ ਲਾਓ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗਾ ਪੜ੍ਹਾਓ। ਨੌਕਰੀਆਂ ਤਾਂ ਵੈਸੇ ਹੀ ਬੇਰੁਜ਼ਗਾਰੀ ਬਹੁਤ ਹੋ ਰਹੀ ਆ, ਸਰਕਾਰਾਂ ਦਾ ਤੁਹਾਨੂੰ ਕੰਮੇ ਪਤਾ, ਤਾਂ ਫਿਰ ਬਾਬੇ ਕਿਹੜੀਆਂ ਪੋਸਟਾਂ ਕੱਢਣਗੇ ਜਿਹੜੇ ਤੁਸੀਂ ਇਹ ਸੋਚ ਰਹੇ ਵੀ ਸਾਡੇ ਬੱਚਿਆਂ ਨੂੰ, ਨਿਆਣਿਆਂ ਨੂੰ ਨੌਕਰੀ ਲਵਾ ਦੇਣਗੇ। ਸੋ ਪਖੰਡਵਾਦ ਤੋਂ ਬਚਾ ਕੇ ਜਿੰਨਾ ਬਚਿਆ ਜਾ ਸਕਦਾ ਉਨਾ ਬਚੋ। Bureau report, Chankata news.